ਜਿੰਨੇ ਕੁ ਵੀ ਬੁਲਡੋਜ਼ਰ ਚੱਲੇ ਆ, ਉਹ ਜਿੱਥੋਂ ਤੱਕ ਪਤਾ ਲੱਗਾ ਉਹ ਉਹਨਾਂ ਥਾਵਾਂ ਦੇ ਉੱਪਰ ਬੁਲਡੋਜ਼ਰ ਚੱਲੇ ਆ ਕਿ ਜਿਨ੍ਹਾਂ ਦੇ ਉੱਪਰ ਮੰਨ ਲਓ ਕਿਸੇ ਨੇ ਨਾਲੀ ਤੇ ਕੰਧ ਬਣਾ ਲਈ ਆ, ਕਿਸੇ ਨੇ ਕੋਈ ਪੰਚਾਇਤੀ ਥਾਂ ਦੇ ਵਿੱਚ ਬਣਾ ਲਈ, ਉਹਨਾਂ ਦੇ ਪੂਰੇ ਦੇ ਪੂਰੇ ਘਰ ਨਹੀਂ ਢਾਏ ਕਿਸੇ ਦੇ ਵੀ।
ਜੀ।
ਕਿਉਂ? ਸਰਕਾਰ ਦੇ ਕੋਲ ਰਾਈਟ ਨਹੀਂ ਹੈਗਾ।
ਹੂੰ।
ਸਰਕਾਰ ਹਾਈ ਕੋਰਟ ਦੇ ਵਿੱਚ ਮੰਨ ਕੇ ਆਈ ਆ।
ਅੱਛਾ ਜੀ।
ਇਸ ਗੱਲ ਨੂੰ ਹਾਈ ਕੋਰਟ ਨੇ ਫਟਕਾਰ ਪਾਈ ਕਿ ਤੁਸੀਂ ਕਿਸ ਕਾਨੂੰਨ ਦੇ ਆਧਾਰ ਤੇ ਉਹਨਾਂ ਦੇ ਘਰ ਢਾਹ ਰਹੇ ਹੋ।
ਜੀ, ਜੇਲ੍ਹਾਂ ਵਿੱਚ ਫੋਨ ਆਉਣਗੇ ਜੀ।
ਫੋਨ ਆਉਣਗੇ ਵੀ ਇੱਕ ਰਾਤ ਨਾ ਰੋਟੀਆਂ ਖਾਨਾ ਜੇਲ੍ਹ ਦੀਆਂ।
ਜੀ।
ਬੜੇ ਗਾਣੇ ਸੱਚਾਈ ਦੇਖ ਕੇ ਹੀ ਆਏ ਆ ਭਾਈ।
ਜੀ, ਬਿਲਕੁਲ ਹੋ ਰਿਹਾ ਆ ਜੋ।
ਉਹ ਜੋ ਜਿੱਦਾਂ ਜਿੱਦਾਂ ਦਾ ਜੋ ਸਮਾਜ ਬਣਾਈ ਜਾ ਰਹੇ ਆ, ਉਦੋਂ ਉਦੋਂ ਦੇ ਗਾਣੇ ਆਣ ਡਏ ਆ।
ਜੀ।
ਸੱਚ ਜਾਣੇ ਉਹ ਵਿਚਾਰੇ ਤਸਕਰ ਨਹੀਂ ਹੈਗੇ, ਉਹ ਪੀੜਤ ਹੀ ਆ।
ਜੀ, ਜੀ। ਪੀੜਤ ਨੇ, ਬਿਲਕੁਲ।
ਇੱਕ ਕਿਸੇ ਘਰ ਦਾ ਮੁੰਡਾ, ਉਹਨੂੰ ਚੱਕ ਕੇ ਵਰਗਲਾ ਕੇ ਤੁਸੀਂ ਨਸ਼ਿਆਂ ਤੇ ਲਾਤਾ।
ਹੂੰ।
ਜੇਕਰ ਨਸ਼ਿਆਂ ਤੇ ਲਾਤਾ, ਪਹਿਲਾਂ ਤੁਸੀਂ ਉਹਨੂੰ ਆਪ ਪੱਲਿਓਂ ਫ੍ਰੀ ਦਿੱਤਾ, ਫ੍ਰੀ ਦੇ ਕੇ ਉਹਨੂੰ ਚਾਟੇ ਲਾ ਲਿਆ, ਚਾਟੇ ਲਾ ਕੇ ਉਹਨੇ ਆਪਣੀ ਮਾਂ ਦੇ ਕੰਨਾਂ 'ਚੋਂ ਬਾਲੀਆਂ ਲਾਹ ਲਈਆਂ, ਘਰੋਂ ਕੁੱਟ ਕਟਾਪਾ ਕਰਕੇ ਪੈਸੇ ਲਿਆਉਂਦਾ ਰਿਹਾ।
ਹੁਣ ਦੇਖੋ, ਕੱਲ ਦਾ ਜੋ ਬੱਚਾ ਜਿਹੜਾ ਸੀਗਾ, ਜਦੋਂ ਆਪਣੀ ਮਾਂ ਦੇ ਕੋਲ ਪਹੁੰਚਿਆ ਤਾਂ ਉਸ ਬੱਚੇ ਦੇ ਪਿਓ ਨੇ ਇੱਕ ਗੱਲ ਕਹੀ, ਬੜੀ ਸੋਹਣੀ ਗੱਲ ਸੀ।
ਜੀ।
ਕਹਿੰਦਾ ਮੇਰਾ ਤਾਂ ਯਾਰ ਨਜ਼ਰੀਆ ਹੀ ਬਦਲ ਗਿਆ।
ਬਹੁਤ ਵੱਡੇ ਵੱਡੇ ਆਲਾ ਪੁਲਿਸ ਅਧਿਕਾਰੀ ਆ, ਜਦੋਂ ਕਿਤੇ ਪਹਿਲਾਂ ਇਹ ਬਣੀ ਸੀ ਨਾ NDPS act ਦੇ ਅਧੀਨ ਜੋ ਇਹਨਾਂ ਨੇ ਫੋਰਸ ਬਣਾ ਲਈ ਸੀਗੀ, ਫੋਰਸ ਬਣਾਈ ਸੀ ਜਿਹਦੇ ਵਿੱਚ ਹਰਪ੍ਰੀਤ ਸਿੰਘ ਸਿੱਧੂ ਹੋਣੀ IPS ਜਿਹੜੇ ਸੀਗੇ, ਉਹਨਾਂ ਨੂੰ ਮੁਖੀ ਲਾਇਆ ਗਿਆ ਸੀਗਾ।
ਜੀ।
ਉਸ ਵੇਲੇ ਸਭ ਤੋਂ ਪਹਿਲਾਂ ਜਿਹਦੇ ਕਾਲਰ ਨੂੰ ਹੱਥ ਪਿਆ ਸੀ ਉਹ ਪੁਲਿਸ ਵਾਲੇ ਸੀ। ਰਾਜਾ ਕੰਦੋਲਾ ਫੜਿਆ ਸੀਗਾ, ਵੱਡਾ ਡਰੱਗ ਮਾਮਲਾ ਸੀਗਾ, ਵੱਡੇ ਇਹਦੇ ਵਿੱਚ ਵੱਡਿਆਂ ਵੱਡਿਆਂ ਦੇ ਨਾਮ ਬੋਲੇ ਸੀਗੇ, ਵੱਡੇ ਵੱਡੇ ਸਿਆਸਤਦਾਨ, ਪੁਲਿਸ ਅਧਿਕਾਰੀ ਕਈ ਬੋਲੇ ਸੀਗੇ।
ਅੱਛਾ। ਹੂੰ। ਹੂੰ। ਜੀ।
ਉਹ ਬਰੀ ਹੋ ਗਿਆ ਨਸ਼ੇ ਦੇ ਮਾਮਲੇ ਵਿੱਚ।
ਬਰੀ ਹੋ ਗਿਆ, ਉਹੀ ਤਾਂ ਗੱਲ ਹੈ। ਜੀ।
ਮੈਂ ਨਾ ਬਾਹਰ ਕਿਸੇ ਕੰਟਰੀ ਦੇ ਵਿੱਚ ਸੀ ਤੇ ਇੱਕ ਵੱਡੇ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਹੋਈ। ਜਦੋਂ ਗ੍ਰਿਫਤਾਰੀ ਹੋਈ ਤਾਂ ਮੈਂ ਉਹਨਾਂ ਨੂੰ ਪੁੱਛਿਆ ਹੋਵੇਗਾ, ਯਾਰ ਇਹਦੀ ਗ੍ਰਿਫਤਾਰੀ ਤਾਂ ਹੋ ਗਈ ਇਸ ਮਾਮਲੇ ਦੇ ਵਿੱਚ, ਕਿ ਇਹ ਬੰਦਾ ਛੁੱਟ ਨਾ ਜਾਵੇ ਬਾਅਦ ਵਿੱਚ? ਉਹ ਕਹਿੰਦੇ ਬਾਹਰਲੀ ਪੁਲਿਸ ਆ, ਇਹ ਪਹਿਲਾਂ ਸਬੂਤ ਇਕੱਠੇ ਕਰਦੀ ਆ, ਫੇਰ ਫੜਦੀ ਆ।
ਹੂੰ। ਹੂੰ। ਫੇਰ ਫੜਦੀ ਹੈ, ਬਿਲਕੁਲ ਸਹੀ ਕਿਹਾ।
ਸਾਡੇ ਵਾਲੇ ਫੜ ਕੇ ਫੇਰ ਸਬੂਤ ਲੱਭਦੇ ਆ, ਅਗਲੇ ਸਬੂਤ ਲੱਭਣ ਦਿੰਦੇ ਆ, ਅਗਲਾ ਬਰੀ ਹੋ ਗਿਆ।
ਫੇਰ ਸਬੂਤ ਲੱਭਦੇ ਆ। ਜੀ।
ਇਹ ਜੋ NDPS act ਦੇ ਸੈਕਸ਼ਨ 5A ਦੇ ਵਿੱਚ ਜੋ ਲਿਖਿਆ ਹੋਇਆ ਹੈ, ਉਹਦੇ ਵਿੱਚ ਇਹ ਕਹਿੰਦਾ ਕਿ ਤੁਸੀਂ ਉਹਦੀ ਸੰਪਤੀ ਜ਼ਬਤ ਕਰ ਸਕਦੇ ਹੋ, ਸੀਲ ਕਰ ਸਕਦੇ ਹੋ ਔਰ ਉਹਨੂੰ ਕੁਰਕ ਕਰ ਸਕਦੇ ਹੋ, ਪਰ ਤੁਸੀਂ ਉਹਨੂੰ ਢਾਣ ਦਾ ਤਾਂ ਤੁਹਾਡੇ ਕੋਲ ਕੋਈ ਪ੍ਰਕਿਰਿਆ ਹੈ ਨਹੀਂ।
ਹੂੰ। ਹੂੰ।
ਇਹ ਦੁੱਖ ਸਾਡਾ, ਇਹ ਕੋੜ ਸਾਡੇ ਅੰਦਰਲਾ ਜਿਹੜਾ ਰੋਣਾ ਹੈ ਨਾ, ਉਹ ਬਹੁਤ ਆਉਂਦਾ ਆ।
ਹੂੰ। ਹੂੰ। ਜੀ।
ਅਸੀਂ ਖੁਸ਼ੀ ਦੇ ਹੰਝੂ ਰੋਣੇ ਚਾਹੁੰਦੇ ਆ।
ਬਿਲਕੁਲ।
ਬਹੁਤ ਰੋ ਲਿਆ ਸੀ, ਬੈਣ ਬਹੁਤ ਪਾ ਲਿਆ, ਪਿੱਟ ਸਿਆਪੇ ਬਹੁਤ ਪੈ ਗਏ, ਸਾਡੇ ਚੁੱਲ੍ਹਿਆਂ 'ਚ ਘਾਹ ਉੱਗ ਚੁੱਕਿਆ।
ਹੂੰ।
ਹੁਣ ਜੇਕਰ ਤੁਸੀਂ ਲੱਗੇ ਆ ਤੇ ਕੰਮ ਕਰਕੇ ਹਟਿਓ, ਉੱਦਾਂ ਨਾ ਹਟਿਓ।
ਜੀ। ਜੀ।
ਸਾਨੂੰ ਕੋਈ ਨਤੀਜਾ ਚਾਹੀਦਾ, ਸਾਨੂੰ ਉਹ ਸਿਸਟਮ ਚਾਹੀਦਾ।
ਹੂੰ।
ਕਹਿੰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੇ ਵਿੱਚ ਜਦੋਂ ਕੁੱਤੇ ਦੇ ਗਲ ਦੇ ਵਿੱਚ ਕੈਂਠਾ ਪਾ ਕੇ ਛੱਡ ਦਿੱਤਾ ਜਾਂਦਾ ਸੀ, ਕੁੱਤਾ ਵਾਪਸ ਘੁੰਮ ਕੇ ਆਉਂਦਾ ਸੀ, ਉਹਦੇ ਗਲ ਦੇ ਵਿੱਚ ਸੋਨੇ ਦਾ ਕੈਂਠਾ ਹੁੰਦਾ ਸੀ।
ਹੂੰ।
ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਗੱਲਾਂ ਕਰਦੇ ਸੀਗੇ, ਨਾ ਉਹ ਕੰਮ ਕਰ ਸਕੇ।
ਹੂੰ।
ਜਿਹੜੇ ਹੁਣ ਕਹਿੰਦੇ ਆ ਕਿ ਇਹਨਾਂ ਨੇ ਨਹੀਂ ਲਿਆਂਦਾ, ਹੁਣ ਲਿਆ ਕੇ ਦਿਓ।
ਜੀ।
ਅਸੀਂ ਉਹੀ ਚਾਹੁੰਦੇ ਆ ਕਿ ਜੇਕਰ ਕੁੱਤੇ ਦੇ ਗਲ ਦੇ ਵਿੱਚ ਵੀ ਸੋਨੇ ਦਾ ਕੈਂਠਾ ਪਾ ਕੇ ਛੱਡ ਦਿਓ, ਸ਼ਾਮ ਨੂੰ ਉਹ ਕੈਂਠਾ ਵਾਪਸ ਆਪਣੇ ਘਰ ਲੈ ਕੇ ਪਹੁੰਚੇ।
ਬਿਲਕੁਲ। ਹੂੰ।
ਸਾਨੂੰ ਇਦਾਂ ਦਾ ਰਾਜ ਭਾਗ ਚਾਹੀਦਾ।
ਹੂੰ।
ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹਿਨਾ ਕਨੋਜੀਆ। ਪ੍ਰੋਗਰਾਮ ਹੈ ਸਵੇਰੇ ਸਵੇਰੇ, ਨਵਾਂ ਐਪੀਸੋਡ ਤੁਸੀਂ ਦੇਖਣ ਜਾ ਰਹੇ ਹੋ ਤੇ ਅੱਜ ਦੇ ਇਸ ਐਪੀਸੋਡ ਦੇ ਵਿੱਚ ਇੱਕ ਬੇਹੱਦ ਹੀ ਖਾਸ ਤੇ ਅਹਿਮ ਮੁੱਦੇ ਦੇ ਉੱਤੇ ਅਸੀਂ ਗੱਲ ਕਰਾਂਗੇ ਤੇ ਉਹ ਮੁੱਦਾ ਹੈ ਨਸ਼ਿਆਂ ਦਾ। ਪੰਜਾਬ ਦੇ ਵਿੱਚੋਂ ਨਸ਼ਾ ਤਾਂ ਨਹੀਂ ਮੁੱਕਿਆ, ਪਰ ਨਸ਼ੇ ਕਾਰਨ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਜ਼ਰੂਰ ਮੁੱਕਦੀ ਜਾ ਰਹੀ ਹੈ। ਸਮਾਂ ਬਦਲਿਆ, ਸਰਕਾਰਾਂ ਬਦਲੀਆਂ, ਪਰ ਅੱਜ ਵੀ ਹਾਲਾਤ ਉਹੀ ਨੇ। ਸੋ ਇਸ ਖਾਸ ਤੇ ਅਹਿਮ ਮੁੱਦੇ ਦੇ ਉੱਤੇ ਅਸੀਂ ਗੱਲ ਕਰਾਂਗੇ। ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਹਿਨਾ ਜੀ, ਸਵਾਗਤ ਤੁਹਾਡਾ ਵੀ।
ਜੀ ਜੋਗੀ ਜੀ, ਅੱਜ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਨੇ ਉਸ ਤੋਂ ਅਸੀਂ ਸਾਰੇ ਜਾਣੂ ਆ, ਕਿਸੇ ਨੂੰ ਪੁੱਛਣ ਜਾਂ ਦੱਸਣ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ। ਅੱਜ ਨਸ਼ਾ ਜਿਹੜਾ ਹੈ ਉਹ ਪਿੰਡਾਂ ਦੇ ਵਿੱਚ ਸ਼ਰੇਆਮ ਵਿਕ ਰਿਹਾ ਹੈ, ਗਲੀ ਗਲੀ ਦੇ ਵਿੱਚ ਸ਼ਰੇਆਮ ਵਿਕ ਰਿਹਾ ਹੈ, ਇੱਥੋਂ ਤੱਕ ਕਿ ਹੋਮ ਡਿਲੀਵਰੀ ਵੀ ਨਸ਼ਿਆਂ ਦੀ ਹੁਣ ਹੋਣ ਲੱਗ ਗਈ ਹੈ। ਕੀ ਕਹੋਗੇ?
ਦੇਖੋ, ਇੱਥੇ ਤਾਂ ਪਹਿਲਾਂ ਇੱਕ ਗੱਲ ਇਹ ਵੀ ਜੋੜ ਲਓ ਕਿ ਇਕੱਲਾ ਪਿੰਡਾਂ 'ਚ ਨਹੀਂ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਟਾਊਨ, ਕਹਿਣ ਦਾ ਮਤਲਬ ਕਿ ਪੂਰੇ ਪੰਜਾਬ ਨੂੰ ਇਹ ਜਿਹੜੀ ਬਿਮਾਰੀ ਚੰਬੜੀ ਹੋਈ ਹੈ, ਇਸ ਬਿਮਾਰੀ ਨੇ ਦੋ ਸਰਕਾਰਾਂ ਖਾਧੀਆਂ, ਇੱਕ ਸਰਕਾਰ ਬਣਾਤੀ।
ਸ਼ਹਿਰਾਂ 'ਚ ਵੀ ਜੀ, ਬਿਲਕੁਲ। ਜੀ।
ਹੁਣ ਜਿਹੜੀ ਸਰਕਾਰ ਬਣੀ ਹੋਈ ਹੈ, ਇਹ ਸਰਕਾਰ ਇਹ ਕਹਿ ਕੇ ਆਈ ਸੀ ਕਿ ਅਸੀਂ ਨਸ਼ੇ ਖਤਮ ਕਰਨੇ ਆ, ਜਦੋਂ ਆਪਣੀ ਕੁਰਸੀ ਤੋਂ ਲੱਥਣ ਲੱਗੇ ਸੀ ਕੈਪਟਨ ਅਮਰਿੰਦਰ ਸਿੰਘ ਜੀ, ਉਹ ਕਹਿੰਦੇ ਸੀ ਕਿ ਮੈਂ ਰੋਕਣ ਦੀ ਗੱਲ ਨਹੀਂ ਸੀ ਕੀਤੀ, ਮੈਂ ਲੱਕ ਤੋੜਨ ਦੀ ਗੱਲ ਕੀਤੀ ਸੀ, ਵੀ ਮੈਂ ਲੱਕ ਤੋੜ ਦਿੱਤਾ।
ਖਤਮ ਕਰ ਦਿਆਂਗੇ, ਬਿਲਕੁਲ। ਅੱਛਾ।
ਉਹ ਵੀ ਬੜੇ ਡਾਟੇ ਦਿੰਦੇ ਹੁੰਦੇ ਸੀਗੇ, ਪੋਸਟਰ ਲਗਵਾ ਕੇ, ਬੈਨਰ ਲਗਵਾ ਕੇ, ਇੰਨਾ ਹੈਰੋਇਨ ਫੜੀ ਆ, ਇੰਨਾ ਆਹ ਨਸ਼ਾ ਫੜਿਆ, ਇੰਨੇ ਗ੍ਰਿਫਤਾਰ ਕਰ ਲਏ, ਇੰਨੇ ਮੁਕੱਦਮੇ ਦਰਜ ਕਰ ਲਏ।
ਫੜੀ ਗਈ ਆ, ਜੀ।
ਰਿਜ਼ਲਟ ਕੀ ਹੈ?
ਬਦਲਿਆ ਤਾਂ ਅਜੇ ਵੀ ਨਹੀਂ ਕੁਝ।
ਹੁਣ ਇਹ ਜਿਹੜੀ ਨਵੀਂ ਸਾਡੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਹੈ, ਅੱਛੇ ਕੰਮ ਕੀਤੇ ਜਾ ਰਹੇ ਆ। ਸਰਕਾਰ ਇਹ ਵੀ ਸੁਹਿਰਦ ਆ ਕਿ ਨਸ਼ੇ ਰੁਕ ਜਾਣ, ਕਿਉਂਕਿ ਜੇਕਰ ਨਸ਼ੇ ਨਾ ਰੁਕੇ ਤਾਂ ਇਸ ਸਰਕਾਰ ਦਾ ਰੁਕਣਾ ਮੁਸ਼ਕਲ ਹੋ ਜਾਣਾ। ਹੁਣ ਇਹ ਲੱਗੇ ਹੋਏ ਆ ਇਹਨਾਂ ਨੇ ਬੜੀ ਤੇਜ਼ੀ ਦੇ ਨਾਲ, ਜੇ ਕਹਿ ਲਈਏ ਕਿ 3 ਕੁ ਸਾਲ ਇਹਨਾਂ ਨੂੰ ਆਪਣੀ ਸਪੀਡ ਬਣਾਉਣ ਨੂੰ ਲੱਗੇ। ਤੁਸੀਂ ਦੇਖਿਆ ਹੋਣਾ ਜਿਹੜੇ ਬੌਲਦ ਹੁੰਦੇ ਨਾ, ਜਦੋਂ ਕਿਤੇ ਦੌੜਨਾ ਹੋਵੇ ਪਹਿਲਾਂ ਪੈਰ ਇਦਾਂ ਘਸਾਉਂਦੇ ਨਹੀਂ ਹੁੰਦੇ, ਇਹਨਾਂ ਨੂੰ ਉਹ ਪੈਰ ਖੁਰ ਘਸਾਉਂਦੇ ਨੂੰ 3 ਸਾਲ ਹੋ ਗਏ ਸੀਗੇ।
ਜੀ। ਜੀ।
ਤੇ ਫਿਰ ਉੱਥੇ ਉਸ ਤੋਂ ਬਾਅਦ ਗੋਲੀ ਚੱਲਦੀ ਆ, ਖਿਡਾਰੀ ਪਹਿਲਾਂ ਤਿਆਰੀ ਕਰਦੇ ਆ, ਜਦੋਂ ਗੋਲੀ ਚੱਲਦੀ ਆ ਫਿਰ ਉਹ ਨਿਕਲਦੇ ਆ। ਗੋਲੀ ਚੱਲੀ ਦਿੱਲੀ ਦੇ ਵਿੱਚ, ਇਹ ਨਿਕਲੇ ਪੰਜਾਬ ਦੇ ਵਿੱਚ, ਫਟਾਫਟ ਫਿਰ ਨਿਕਲੇ ਬਲਡੋਜ਼ਰ ਲੈ ਕੇ, ਜਿਹਦੇ ਘਰ ਦੇ ਵਿੱਚ ਕਿਤੇ ਕੋਈ ਨਸ਼ੇ ਦੀ ਗੱਲ ਕਰਦੇ ਸੀ, ਚੱਲ ਬਈ ਉਹਦੀ ਆਹ ਢਾਹ ਦਿਓ, ਉਹਦੇ ਘਰ ਢਾਹ ਦਿਓ, ਬੜਾ ਕੁਛ ਤੇਜ਼ੀ ਦੇ ਵਿੱਚ ਹੋਇਆ।
ਨਿਕਲਦੇ ਆ। ਘਰ ਢਾਹ ਦਿਓ।
ਇੱਕ ਉਹ ਬੰਦੇ ਦੇ ਸਰਪੰਚ ਦੀ ਗੱਲ ਵੀ ਬੜੀ ਚੱਲੀ ਸੀ ਕਿ ਉਹ ਇੱਕ ਔਰਤ ਦੇ ਨਾਲ ਬਹਿਸਦਾ ਆ, ਉਹ ਮੂਹਰਿਓਂ ਕਹਿੰਦੀ ਹਾਂ ਮੈਂ ਵੇਚੂੰਗੀ। ਉੱਥੇ ਵੀ ਮੁੱਖ ਮੰਤਰੀ ਸਾਹਿਬ ਨੇ ਫੜਕ ਦੇਣੀ ਫੋਨ ਕਰਕੇ, ਦੂਸਰੇ ਦਿਨ ਬਲਡੋਜ਼ਰ ਭੇਜ ਕੇ ਕੰਧ ਢਵਾਤੀ। ਹੁਣ ਸੱਚਾਈ ਇਹ ਹੈ ਕਿ ਕੀ ਅਜਿਹੀਆਂ ਕਾਰਵਾਈਆਂ, ਇਹ ਗਤੀਵਿਧੀਆਂ, ਕੀ ਇਹਨਾਂ ਦੇ ਨਾਲ ਕਾਨੂੰਨ ਦੀ ਪਾਲਣਾ ਹੋਈ? ਕੀ ਇਹਨਾਂ ਦੇ ਨਾਲ ਨਸ਼ਾ ਰੁਕ ਗਿਆ? ਕੀ ਬਾਕੀਆਂ ਨੂੰ ਕੰਨ ਹੋ ਗਏ ਕਿ ਜਾਂ ਇਹ ਵੀ ਗੋਂਗਲੂਆਂ ਤੋਂ ਮਿੱਟੀ ਸੀ?
ਬਿਲਕੁਲ। ਦੇਖੋ, ਨਸ਼ਾ ਤਸਕਰ ਸਿਰਫ ਉਹੀ ਤਾਂ ਨਹੀਂ ਸੀ, ਨਸ਼ਾ ਤਸਕਰ ਬਹੁਤ ਸਾਰੇ ਨੇ। ਨਸ਼ਾ ਤਸਕਰ ਉਹ ਵੀ ਨੇ ਜਿਨ੍ਹਾਂ ਬਾਰੇ ਪੁਲਿਸ ਨੂੰ ਵੀ ਪਤਾ ਹੈ, ਸਰਕਾਰ ਨੂੰ ਵੀ ਪਤਾ, ਨਸ਼ਾ ਤਸਕਰ ਉਹ ਵੀ ਨੇ ਜਿਨ੍ਹਾਂ ਬਾਰੇ ਕਿਸੇ ਨੂੰ ਨਹੀਂ ਪਤਾ। ਅਜਿਹੇ ਨਸ਼ਾ ਤਸਕਰ ਜਿਹੜੇ ਨੇ ਉਹ ਸਾਡੇ ਪੰਜਾਬ ਦੇ ਵਿੱਚ ਨੇ। ਹਾਲਾਂਕਿ ਬਾਹਰੋਂ ਵੀ ਨਸ਼ਾ ਸਪਲਾਈ ਹੁੰਦਾ ਆ ਤੇ ਇਹੀ ਨਸ਼ਾ ਤਸਕਰ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਘਰਾਂ ਘਰਾਂ ਦੇ ਵਿੱਚ ਹੋਮ ਡਿਲੀਵਰੀਆਂ ਕਰਵਾ ਰਹੇ ਨੇ। ਪਰ ਇੱਥੇ ਹੁਣ ਗੱਲ ਇਹ ਹੈ ਕਿ ਜਿਹੜੇ ਤਾਂ ਨਸ਼ਾ ਤਸਕਰ ਸੀਗੇ, ਜਿਹੜੇ ਪਤਾ ਸੀਗੇ ਜਾਂ ਫਿਰ ਕਹਿ ਲਓ ਕਿ ਇੰਨੇ ਲਾਈਮਲਾਈਟ ਦੇ ਵਿੱਚ ਨਹੀਂ ਸੀਗੇ।
ਮੈਂ ਹੈ ਨਾ ਜੀ ਇੱਥੇ ਗੱਲ ਤੁਹਾਡੀ ਟੋਕਣੀ ਚਾਹੁੰਦਾ। ਸਾਨੂੰ ਅਸਲ ਵਿੱਚ ਸਰਕਾਰ ਨੂੰ ਪਤਾ ਨਹੀਂ ਲੱਗ ਰਿਹਾ ਨਸ਼ਾ ਤਸਕਰ ਹੈ ਕੌਣ ਇਹ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਨਾ ਛੁੱਟ-ਪੁੱਟ ਜਿਹੀਆਂ, ਇਹ ਉਹਨਾਂ ਦੇ ਉੱਪਰ ਆ ਕਿ ਜਿਹੜੇ ਸਾਹਮਣੇ ਆ ਗਏ ਉਹ ਹਿੱਕ ਥਾਪੜ ਗਏ ਕਿ ਮੈਂ ਵੇਚਣਾ, ਤੂੰ ਕਰ ਲੈ ਜੋ ਕਰਨਾ।
ਹੈ ਕੌਣ ਆ। ਬਿਲਕੁਲ ਸਹੀ ਗੱਲ ਹੈ।
ਅਸਲ ਵਿੱਚ ਨਸ਼ਾ ਤਸਕਰ ਹੈ ਕੌਣ ਆ, ਕਿੱਥੇ ਆ, ਕਿਹੜੇ ਭੇਸ ਵਿੱਚ ਆ, ਉਹ ਸਰਕਾਰ ਦੇ ਖਾਨਿਓਂ ਗੱਲ ਗਈ ਆ। ਹੁਣ ਦੇਖੋ, ਬਹੁਤ ਸਾਰੇ ਲੋਕ ਉਦਾਹਰਨਾਂ ਚੱਕੀ ਫਿਰਦੇ ਆ, ਕਹਿੰਦੇ ਇੱਕ ਸਰਪੰਚ ਐਸਾ ਸੀ ਕਿ ਜਿਹਦੇ ਮਗਰ 50-60 ਬੰਦਿਆਂ ਦੀ ਗਾਰਦ ਘੁੰਮਦੀ ਹੁੰਦੀ ਸੀ। ਸਰਕਾਰ ਨੇ ਪਾਇਲਟ ਗੱਡੀ ਦਿੱਤੀ ਹੁੰਦੀ ਸੀਗੀ ਤੇ ਸਰਕਾਰ ਨੇ ਪਾਇਲਟ ਗੱਡੀ ਦਿੱਤੀ ਹੁੰਦੀ ਸੀ, ਸੁੱਖ ਸਹੂਲਤਾਂ ਹੁੰਦੀਆਂ ਸੀ, ਵੱਡੇ ਵੱਡੇ ਮਿਨਿਸਟਰ ਜਾ ਕੇ ਉਹਦੇ ਨਾਲ ਫੋਟੋਆਂ ਖਿਚਵਾਉਂਦੇ ਹੁੰਦੇ ਸੀ, ਉਹਦੀ ਤੂਤੀ ਬੋਲਦੀ ਹੁੰਦੀ ਸੀ। ਕਹਿੰਦੇ ਜੇਕਰ ਨਸ਼ਿਆਂ ਦਾ ਲੱਕ ਤੋੜਨਾ ਸੀ, ਉਹਦੀ ਕੋਠੀ ਨਾ ਢਾਹ ਲਈ। ਆਲੀਸ਼ਾਨ ਜਿਹਦਾ ਮਹਿਲ ਸੀ। ਫੇਰ ਆ ਜਾਓ ਅੱਗੇ, ਉਹ ਕਹਿੰਦੇ ਇੱਕ ਜਿਹੜੇ ਸਾਬਕਾ ਮੰਤਰੀ ਹੈ ਜਿਨ੍ਹਾਂ ਦੇ ਖਿਲਾਫ ਤੁਸੀਂ ਪੂਰੇ ਪੰਜਾਬ ਦੇ ਵਿੱਚ ਬੋਰਡ ਲਾਤੇ ਸੀਗੇ ਸਾਰੇ ਆਪਣੇ ਵਰਕਰਾਂ ਦੇ ਕੋਲੋਂ ਵੀ, ਆਪ ਵੀ, ਮੁੜ ਕੇ ਜਾ ਕੇ ਤੁਸੀਂ ਕੋਰਟ ਦੇ ਵਿੱਚ ਮਾਫੀ ਮੰਗ ਕੇ ਕੋਠੀ ਉਹਦੀ ਕਿਉਂ ਨਾ ਢਵਾ ਲਈ, ਉਹਨੂੰ ਕਿਉਂ ਨਾ ਕੁਝ ਕਰ ਲਿਆ? ਫਿਰ ਉਸ ਤੋਂ ਬਾਅਦ ਤੁਸੀਂ ਆ ਜਾਓ, ਬਹੁਤ ਵੱਡੇ ਵੱਡੇ ਆਲਾ ਪੁਲਿਸ ਅਧਿਕਾਰੀ ਆ, ਜਦੋਂ ਕਿਤੇ ਪਹਿਲਾਂ ਇਹ ਬਣੀ ਸੀ ਨਾ ਐਨਡੀਪੀਐਸ ਐਕਟ ਦੇ ਅਧੀਨ ਜੋ ਇਹਨਾਂ ਨੇ ਫੋਰਸ ਬਣਾ ਲਈ ਸੀਗੀ, ਫੋਰਸ ਬਣਾਈ ਸੀ ਜਿਹਦੇ ਵਿੱਚ ਹਰਪ੍ਰੀਤ ਸਿੰਘ ਸਿੱਧੂ ਹੋਣੀ ਆਈਪੀਐਸ ਜਿਹੜੇ ਸੀਗੇ, ਉਹਨਾਂ ਨੂੰ ਮੁਖੀ ਲਾਇਆ ਗਿਆ ਸੀਗਾ। ਉਸ ਵੇਲੇ ਸਭ ਤੋਂ ਪਹਿਲਾਂ ਜਿਹਦੇ ਕਾਲਰ ਨੂੰ ਹੱਥ ਪਿਆ ਸੀ ਉਹ ਪੁਲਿਸ ਵਾਲੇ ਸੀ। ਉਹ ਪੁਲਿਸ ਵਾਲੇ ਜਿਹੜੇ ਸੀਗੇ, ਉਹ ਪੁਲਿਸ ਵਾਲੇ ਜਦੋਂ ਇਨਵੋਲਵ ਹੋ ਗਏ, ਵੱਡੇ ਵੱਡੇ ਕੇਸ ਜਿਹੜੇ ਕਹਿੰਦੇ ਸੀ ਕਿੰਗ ਪਿੰਨ ਆ, ਉਹਨਾਂ ਬੰਦਿਆਂ ਦੀਆਂ ਕੋਠੀਆਂ ਤਾਂ ਅੱਜ ਵੀ ਐਨ ਖੜੀਆਂ ਆ, ਚਮਚਮਾਉਂਦੀਆਂ, ਹਰ ਸਾਲ ਰੰਗ ਹੋ ਜਾਂਦੀਆਂ, ਉਹ ਕਿਉਂ ਨਾ ਢਵਾਈਆਂ? ਹੁਣ ਸਾਨੂੰ ਇੱਥੇ ਇਹ ਨਹੀਂ ਸਮਝ ਆ ਰਹੀ ਕਿ ਪੁਲਿਸ ਵਾਲੇ, ਕੀ ਵੱਡੇ ਸਿਆਸਤਦਾਨ, ਕੀ ਪਿੰਡਾਂ ਦੇ ਸਰਪੰਚ ਪੰਚ, ਕੀ ਇਹਨਾਂ ਦੀ ਆਪਸੀ ਮਿਲੀ ਭੁਗਤ ਦੇ ਨਾਲ ਨਸ਼ਾ ਵਿਕਦਾ? ਸਮਗਲਰ ਕੌਣ ਆ?
ਬਿਲਕੁਲ।
ਇਹ ਸਾਨੂੰ ਸਭ ਤੋਂ ਪਹਿਲਾਂ ਤੇ ਇਹ ਸਰਕਾਰ ਨੂੰ ਖਾਸ ਇੱਕ ਬਰੀਕ ਛਾਨਣਾ ਲਾ ਕੇ ਇਹ ਦੇਖਣਾ ਪਏਗਾ ਸਮਗਲਰ ਕੌਣ ਆ ਤੇ ਅਸੀਂ ਉਹਨੂੰ ਆਪਣੇ ਨਾਲ ਰੱਖਣਾ ਹੈ ਤੇ ਜਾਂ ਫਿਰ ਉਹਦੇ ਉੱਪਰ ਬਲਡੋਜ਼ਰ ਚਲਾਉਣਾ, ਕਿਹੜਾ ਆਪਣਾ ਸਿਆਸੀ ਪ੍ਰਭਾਵ ਦਿਖਾ ਕੇ ਉਸ ਨੂੰ ਖਤਮ ਕਰਨਾ ਹੈ।
ਬਿਲਕੁਲ, ਹੁਣ ਬਹੁਤ ਸਾਰੇ ਨਸ਼ਾ ਤਸਕਰ ਫੜੇ ਵੀ ਜਾਂਦੇ ਨੇ, ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਫੜ ਲਿਆ ਜਾਂਦਾ, ਉਹਨਾਂ ਦੇ ਕੋਲੋਂ ਨਸ਼ਾ ਵੀ ਬਰਾਮਦ ਕਰ ਲਿਆ ਜਾਂਦਾ ਹੈ, ਹਨਾ? ਉਹਨਾਂ ਨੂੰ ਚਲੋ ਜੇਲ੍ਹ ਦੇ ਵਿੱਚ ਵੀ ਭੇਜ ਦਿੱਤਾ ਜਾਂਦਾ ਹੈ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਵੀ ਮਿਲ ਜਾਂਦੀ ਹੈ, ਸਭ ਕੁਝ ਹੋ ਜਾਂਦਾ ਹੈ। ਕਹਿਣ ਦਾ ਭਾਵ ਇਹ ਹੈ ਕਿ ਅੰਦਰੋਂ ਅੰਦਰ ਹੀ ਸਭ ਕੁਝ ਹੋ ਰਿਹਾ ਹੈ।
ਇੱਥੇ ਇੱਕ ਕਲੂ ਦੇ ਦਈਏ ਆਪਾਂ ਆਪਣੇ ਦਰਸ਼ਕਾਂ ਨੂੰ।
ਜੀ।
ਰਾਜਾ ਕੰਦੋਲਾ ਫੜਿਆ ਸੀਗਾ।
ਅੱਛਾ।
ਵੱਡਾ ਡਰੱਗ ਮਾਮਲਾ ਸੀਗਾ, ਵੱਡੇ ਇਹਦੇ ਵਿੱਚ ਵੱਡਿਆਂ ਵੱਡਿਆਂ ਦੇ ਨਾਂ ਬੋਲੇ ਸੀਗੇ, ਵੱਡੇ ਵੱਡੇ ਸਿਆਸਤਦਾਨ, ਪੁਲਿਸ ਅਧਿਕਾਰੀ ਕਈ ਬੋਲੇ ਸੀਗੇ। ਉਹ ਬਰੀ ਹੋ ਗਿਆ।
ਬਰੀ ਹੋ ਗਿਆ, ਉਹੀ ਤਾਂ ਗੱਲ ਹੈ।
ਨਸ਼ੇ ਦੇ ਮਾਮਲੇ ਵਿੱਚ। ਉਹ ਬਰੀ ਕਿੱਦਾਂ ਹੋ ਗਿਆ? ਉਹ ਪੁਲਿਸ ਨੇ ਆਪਣਾ ਕੇਸ ਸਟਰੋਂਗ ਕਿਉਂ ਨਹੀਂ ਫੜਿਆ? ਕਿਉਂ ਨਹੀਂ ਸਟਰੋਂਗ ਕੀਤਾ? ਕਿਉਂ ਨਹੀਂ ਸਬੂਤ ਇਕੱਠੇ ਕੀਤੇ? ਕਿਉਂ? ਮੈਂ ਨਾ ਬਾਹਰ ਕਿਸੇ ਕੰਟਰੀ ਦੇ ਵਿੱਚ ਸੀ ਤੇ ਇੱਕ ਵੱਡੇ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਹੋਈ। ਜਦੋਂ ਗ੍ਰਿਫਤਾਰੀ ਹੋਈ ਤਾਂ ਮੈਂ ਉਹਨਾਂ ਨੂੰ ਪੁੱਛਿਆ ਹੋਵੇਗਾ, ਯਾਰ ਇਹਦੀ ਗ੍ਰਿਫਤਾਰੀ ਤਾਂ ਹੋ ਗਈ ਇਸ ਮਾਮਲੇ ਦੇ ਵਿੱਚ, ਕਿ ਇਹ ਬੰਦਾ ਛੁੱਟ ਨਾ ਜਾਵੇ ਬਾਅਦ ਵਿੱਚ? ਉਹ ਕਹਿੰਦੇ ਬਾਹਰਲੀ ਪੁਲਿਸ ਆ, ਇਹ ਪਹਿਲਾਂ ਸਬੂਤ ਇਕੱਠੇ ਕਰਦੀ ਆ, ਫੇਰ ਫੜਦੀ ਆ।
ਫੇਰ ਫੜਦੀ ਹੈ, ਬਿਲਕੁਲ ਸਹੀ ਕਿਹਾ।
ਸਾਡੇ ਵਾਲੇ ਫੜ ਕੇ ਫੇਰ ਸਬੂਤ ਲੱਭਦੇ ਆ, ਅਗਲੇ ਸਬੂਤ ਲੱਭਣ ਦਿੰਦੇ ਆ, ਅਗਲਾ ਬਰੀ ਹੋ ਗਿਆ।
ਫੇਰ ਸਬੂਤ ਲੱਭਦੇ ਆ।
ਹੁਣ ਵੱਡੀ ਗੱਲ ਇਹ ਆ, ਵਿਜੀਲੈਂਸ ਨੇ ਜੋ ਕਾਰਵਾਈ ਕੀਤੀ ਆ, ਜੋ ਮਾਫ ਕਰਨਾ, ਜੋ ਐਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਕਾਰਵਾਈ ਹੋਈ ਆ, ਉਹ ਜ਼ਮੀਨਾਂ ਉਹਦੀਆਂ ਨਾਲ ਜਿਹੜੀਆਂ ਜੋ ਪ੍ਰਾਪਰਟੀਆਂ ਉਹਦੀਆਂ ਸੀ ਨਾਲ, ਉਹ ਤਾਂ ਅਟੈਚ ਹੋ ਗਈਆਂ। ਤੇ ਕੇਸ ਜਿਹੜੀ ਪੰਜਾਬ ਪੁਲਿਸ ਸੀ ਸਟਰੋਂਗ ਕਿਉਂ ਨਹੀਂ ਬਣਾ ਸਕੀ? ਸਰਕਾਰ ਉਸ ਕੇਸ ਨੂੰ ਸਟਰੋਂਗ ਕਿਉਂ ਨਹੀਂ ਬਣਾ ਸਕੀ? ਉਹ ਨਸ਼ਾ ਤਸਕਰ ਜੇਕਰ ਉਹਨੂੰ ਕਿਹਾ ਗਿਆ ਸੀ, ਜੇਕਰ ਉਹ ਦੋਸ਼ੀ ਸੀ ਫਿਰ ਛੁੱਟਿਆ ਕਿਉਂ?
ਛੁੱਟਿਆ।
ਤੇ ਜੇਕਰ ਉਹ ਦੋਸ਼ੀ ਨਹੀਂ ਸੀ ਫਿਰ ਫੜਿਆ ਕਿਉਂ? ਜਵਾਬ ਦੇ ਕੋਈ ਹੈਗਾ ਇੱਥੇ?
ਜੀ।
ਹੁਣ ਜੇਕਰ ਅਸੀਂ ਆਪਣੇ ਬਲਡੋਜ਼ਰ ਦੀ ਵੀ ਗੱਲ ਕਰ ਲਈਏ, ਬਲਡੋਜ਼ਰ ਕਹਿੰਦੇ ਅਸੀਂ ਬੜੇ ਚੱਲੇ ਬਲਡੋਜ਼ਰ, ਬਹੁਤ ਜੀ ਢਾਹ ਢੁਆਈ ਹੋ ਗਈ। ਜਿੰਨੇ ਕਿ ਵੀ ਬਲਡੋਜ਼ਰ ਚੱਲੇ ਆ, ਉਹ ਜਿੱਥੋਂ ਤੱਕ ਪਤਾ ਲੱਗਾ ਉਹ ਉਹਨਾਂ ਥਾਵਾਂ ਦੇ ਉੱਪਰ ਬੁਲਡੋਜ਼ਰ ਚੱਲੇ ਆ ਕਿ ਜਿਨ੍ਹਾਂ ਦੇ ਉੱਪਰ ਮੰਨ ਲਓ ਕਿਸੇ ਨੇ ਨਾਲੀ ਤੇ ਕੰਧ ਬਣਾ ਲਈ ਆ, ਕਿਸੇ ਨੇ ਕੋਈ ਪੰਚਾਇਤੀ ਥਾਂ ਦੇ ਵਿੱਚ ਬਣਾ ਲਈ, ਉਹਨਾਂ ਦੇ ਪੂਰੇ ਦੇ ਪੂਰੇ ਘਰ ਨਹੀਂ ਢਾਏ ਕਿਸੇ ਦੇ ਵੀ।
ਜੀ।
ਕਿਉਂ? ਸਰਕਾਰ ਦੇ ਕੋਲ ਰਾਈਟ ਨਹੀਂ ਹੈਗਾ। ਸਰਕਾਰ ਹਾਈ ਕੋਰਟ ਦੇ ਵਿੱਚ ਮੰਨ ਕੇ ਆਈ ਆ।
ਅੱਛਾ ਜੀ।
ਇਸ ਗੱਲ ਨੂੰ ਹਾਈ ਕੋਰਟ ਨੇ ਫਟਕਾਰ ਪਾਈ ਕਿ ਤੁਸੀਂ ਕਿਸ ਕਾਨੂੰਨ ਦੇ ਆਧਾਰ ਤੇ ਉਹਨਾਂ ਦੇ ਘਰ ਢਾਹ ਰਹੇ ਹੋ।
ਜੀ।
ਇਹ ਜੋ NDPS act ਦੇ ਸੈਕਸ਼ਨ 5A ਦੇ ਵਿੱਚ ਜੋ ਲਿਖਿਆ ਹੋਇਆ ਹੈ, ਉਹਦੇ ਵਿੱਚ ਇਹ ਕਹਿੰਦਾ ਕਿ ਤੁਸੀਂ ਉਹਦੀ ਸੰਪਤੀ ਜ਼ਬਤ ਕਰ ਸਕਦੇ ਹੋ, ਸੀਲ ਕਰ ਸਕਦੇ ਹੋ ਔਰ ਉਹਨੂੰ ਕੁਰਕ ਕਰ ਸਕਦੇ ਹੋ, ਪਰ ਤੁਸੀਂ ਉਹਨੂੰ ਢਾਣ ਦਾ ਤਾਂ ਤੁਹਾਡੇ ਕੋਲ ਕੋਈ ਪ੍ਰਕਿਰਿਆ ਹੈ ਨਹੀਂਗੀ।
ਜੀ।
ਹੁਣ ਕਹਿੰਦੇ ਜਦੋਂ ਵੀ ਕਿਸੇ ਨੂੰ ਇਹ ਬੁਲਡੋਜ਼ਰ ਮਾਡਲ ਜਿਹੜਾ ਆ, ਇਹ ਸਾਡਾ ਪੰਜਾਬ ਦਾ ਨਹੀਂ ਹੈਗਾ, ਇਹ ਕਿੱਥੋਂ ਲੈ ਕੇ ਆ, ਕੀ ਕਰਨਾ ਚਾਹੁੰਦੇ ਆ, ਕਿੱਦਾਂ ਹੈਗਾ, ਇਹ ਸਾਰੇ ਲੋਕਾਂ ਨੂੰ ਪਤਾ, ਦੱਸਣ ਦੀ ਕੋਈ ਲੋੜ ਨਹੀਂ। ਪਰ ਹੁਣ ਚੱਕਰ ਆ ਕਿ ਹਾਈ ਕੋਰਟ ਦੇ ਵਿੱਚ ਝਾੜਾਂ ਪੈ ਗਈਆਂ। ਹੁਣ ਹਾਈ ਕੋਰਟ ਨੇ ਕਹਿਤਾ ਕਿ ਭਾਈ ਘਰ ਢਾਉਣ ਤੋਂ ਪਹਿਲਾਂ ਬਕਾਇਦਾ ਤੁਸੀਂ ਢੁਕਵੀਂ ਕਾਰਵਾਈ ਕਾਨੂੰਨੀ ਜਿਹੜੀ ਪਹਿਲਾਂ ਉਹ ਕਰਨੀ ਹੈ, ਫਿਰ ਜਾ ਕੇ ਬੁਲਡੋਜ਼ਰ ਚੱਕ ਕੇ ਤੁਰਨਾ, ਉਦਾਂ ਨਹੀਂ ਤੁਸੀਂ ਤੁਰ ਸਕਦੇ।
ਜੀ ਬਿਲਕੁਲ। ਦੇਖੋ, ਇੱਥੇ ਹੁਣ ਹਾਈ ਕੋਰਟ ਨੇ ਝਾੜ ਪਾਈ ਤਾਂ ਫਿਰ ਪੰਜਾਬ ਸਰਕਾਰ ਜਿਹੜੀ ਆਪਣੇ ਪੈਰ ਪਛਾਂ ਨੂੰ ਕਰ ਗਈ।
ਬਿਲਕੁਲ, ਹੁਣ ਤੁਸੀਂ ਦੇਖਿਓ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਕੋਈ ਖਬਰ ਨਹੀਂ ਮਿਲਣੀ ਇੱਦਾਂ ਦੀ ਕਿ ਫਲਾਣੇ ਦੇ ਬੁਲਡੋਜ਼ਰ ਚਲਾਤਾ।
ਜੀ, ਮਿਲਣੀ ਨਹੀਂ, ਬੰਦ ਹੋ ਗਈਆਂ ਨੇ, ਬੰਦ ਹੋ ਗਈਆਂ ਨੇ।
ਹੁਣ ਦੇਖੋ, ਇੱਥੇ ਹੈ ਨਾ ਜੀ, ਆਪਾਂ ਇਹ ਵੀ ਗੱਲ ਕਰ ਲਈ, ਇੱਕ ਹੋਰ ਇੱਕ ਕੋਈ ਪੱਤਰਕਾਰ ਸਾਥੀ ਹੈ ਸਾਡਾ, ਉਹਨੇ ਨਸ਼ਾ ਤਸਕਰਾਂ ਦੇ ਨਾਲ ਆਡਾ ਡਾਹ ਲਿਆ।
ਅੱਛਾ।
ਜਦੋਂ ਆਡਾ ਡਾਹ ਲਿਆ ਉਹਨੇ ਨਸ਼ਾ ਤਸਕਰਾਂ ਦੇ ਨਾਲ, ਗੱਲ ਇਹ ਮੁਕਤਸਰ ਦੀ ਹੈ, ਨਸ਼ਾ ਤਸਕਰਾਂ ਦੇ ਨਾਲ ਆਡਾ ਡਾਹ ਲਿਆ, ਉਹਨੇ ਸਾਰੀਆਂ ਕੰਪਲੇਂਟਾਂ ਕੀਤੀਆਂ, ਮਾਣਯੋਗ ਮੁੱਖ ਮੰਤਰੀ ਸਾਹਿਬ ਵੀ, ਐਸਐਸਪੀ ਸਾਹਿਬ ਵੀ, ਸਾਰੇ ਪੁਲਿਸ ਆਲਾ ਅਧਿਕਾਰੀਆਂ ਤੀਕਰ ਉਹਨੂੰ ਗੱਲਾਂ ਦੱਸ ਦਿੱਤੀਆਂ ਨੇ ਕਿ ਭਾਈ ਆਹ ਨਸ਼ਾ ਤਸਕਰ ਆ, ਇਹਨਾਂ ਦਾ ਕੰਮ ਬੰਦ ਕਰਾਉਣਾ।
ਹੂੰ। ਹੂੰ।
ਜੇਲ੍ਹਾਂ ਦੇ ਵਿੱਚ ਉਹਨੂੰ ਫੋਨ ਆਇਆ। ਉਹ ਬੰਦਾ ਜਿਹੜਾ ਆਪਣੀ ਫੇਸਬੁੱਕ ਦੇ ਅਕਾਊਂਟ ਦੇ ਉੱਪਰ ਨਸ਼ਾ ਤਸਕਰਾਂ ਕੋਲੋਂ ਮਾਫੀ ਮੰਗਿਆ, ਕਹਿੰਦਾ ਭਰਾਵਾ ਵੇਚ ਲਓ ਨਸ਼ਾ, ਮੈਂ ਕੁਛ ਨਹੀਂ ਕਹਿੰਦਾ, ਤੁਸੀਂ ਵੇਚੋ ਜਿੱਦਾਂ ਮਰਜ਼ੀ।
ਹੂੰ। ਜੀ। ਬਿਲਕੁਲ।
ਸਰਕਾਰ ਕਹਿੰਦਾ ਮੇਰਾ ਸਾਥ ਨਹੀਂ ਦਿੰਦੀ। ਹੁਣ ਇੱਕ ਪਾਸੇ ਇੱਕ ਸਰਪੰਚ ਦੇ ਉਹ ਵੀਡੀਓ ਦੇਖ ਕੇ ਫਟਾਫਟ ਐਕਸ਼ਨ ਲੈ ਲਿਆ ਜਾਂਦਾ, ਕਿਉਂਕਿ ਵੀਡੀਓ ਵਾਇਰਲ ਹੋ ਗਈ।
ਉਹੀ ਤਾਂ ਗੱਲ ਹੈ। ਹੂੰ। ਹੂੰ। ਹੂੰ।
ਉਹ ਬੰਦਾ ਜਿਹੜਾ ਜਾ ਕੇ ਤੁਹਾਡੇ ਦਫ਼ਤਰਾਂ ਦੇ ਵਿੱਚ ਤੁਹਾਨੂੰ ਦੱਸ ਰਿਹਾ, ਉਹ ਵਾਇਰਲ ਨਹੀਂ ਹੋਇਆ, ਉਹ ਲੋਕਾਂ ਦੇ ਸਾਹਮਣੇ ਆਇਆ ਨਹੀਂ।
ਹੂੰ। ਹੂੰ।
ਉਹਨੇ ਫੇਸਬੁੱਕ ਦੇ ਉੱਪਰ ਜੋ ਪਾਇਆ, ਹੁਣ ਉਹ ਵਾਇਰਲ ਹੋ ਗਿਆ।
ਜੀ।
ਹੁਣ ਸਰਕਾਰ ਜਵਾਬਦੇਹ ਹੈ।
ਹੂੰ।
ਹੁਣ ਦੱਸੇ ਕਿ ਭਾਈ ਕਿੱਦਣ ਬੁਲਡੋਜ਼ਰ ਲੈ ਕੇ ਜਾਣਾ, ਕਿੱਦਣ ਜਾਓਗੇ ਤੁਸੀਂ ਉਹਦਾ ਘਰ ਢਾਉਣ, ਜਿਹਨਾਂ ਤਸਕਰਾਂ ਦੀ ਉਹ ਗੱਲ ਕਰਦਾ, ਜਿਹਨੂੰ ਜੇਲ੍ਹਾਂ ਦੇ ਵਿੱਚੋਂ ਫੋਨ ਆਉਂਦਾ, ਉਹਨਾਂ ਦੇ ਉੱਪਰ ਕੀ ਕਾਰਵਾਈ ਹੋ ਜਾਊਗੀ?
ਬਿਲਕੁਲ। ਹੂੰ।
ਉਸ ਜੇਲ੍ਹ ਵਾਰਡਨ ਦੇ ਉੱਪਰ, ਜੇਲ੍ਹ ਅਮਲੇ ਦੇ ਉੱਪਰ, ਉਹਨਾਂ ਤਸਕਰਾਂ ਦੇ ਉੱਪਰ ਜਿਹੜੇ ਉਹਨੂੰ ਜੇਲ੍ਹਾਂ ਦੇ ਵਿੱਚੋਂ ਫੋਨ ਕਰਦੇ ਆ, ਡਰਾਉਂਦੇ ਧਮਕਾਉਂਦੇ ਆ, ਤੁਸੀਂ ਕਿੱਥੇ ਕਿੱਥੇ ਤੱਕ?
ਹੂੰ। ਹੂੰ।
ਸਭ ਤੋਂ ਪਹਿਲਾਂ ਗੱਲ ਇਹ ਆ, ਸਮਗਲਰ ਤਾਂ ਪਛਾਣੋ, ਕੌਣ ਬੈਠਾ ਹੈ, ਕਿੱਥੇ ਆ, ਕਿਹੜਾ ਬੰਦਾ ਇਹਨਾਂ ਨੂੰ ਬੜਾਵਾ ਦਿੰਦਾ ਹੈ।
ਜੀ। ਹੂੰ।
ਸਰਕਾਰ ਜੀ, ਇਹ ਤੁਹਾਡੇ ਖਾਨਿਓਂ ਗਈ ਗੱਲ ਹੈ, ਬੜਾ ਔਖਾ ਕੰਮ ਹੋ ਗਿਆ
ਬਿਲਕੁਲ ਸਹੀ ਕਿਹਾ। ਜੀ, ਇਹ ਤਾਂ ਚਲੋ ਇੱਕ ਬੰਦੇ ਦੀ ਗੱਲ ਤੁਸੀਂ ਦੱਸੀ ਨਾ, ਅਜਿਹੇ ਬਹੁਤ ਸਾਰੇ ਲੋਕ ਜਿਹੜੇ ਸੀਗੇ ਉਹ ਸਾਹਮਣੇ ਆਏ।
ਜੀ।
ਉਹਨਾਂ ਨੇ ਸਾਹਮਣੇ ਆ ਕੇ ਕਿਹਾ ਕਿ ਵੀ ਸਾਡੇ ਨਾਲ ਚੱਲੋ, ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ ਜਿੱਥੋਂ ਨਸ਼ਾ ਮਿਲਦਾ ਆ।
ਜੀ, ਪਤਾ ਸਾਰਿਆਂ ਨੂੰ ਹੁੰਦਾ।
ਪਤਾ ਸਾਰਿਆਂ ਨੂੰ ਹੁੰਦਾ ਹੈ ਕਿ ਕਿੱਥੋਂ ਕਿਹੜੇ ਘਰ ਦੇ ਵਿੱਚੋਂ ਕੌਣ ਵੇਚ ਰਿਹਾ, ਸਭ ਨੂੰ ਪਤਾ ਹੁੰਦਾ ਆ।
ਹੂੰ
ਉਹ ਬੰਦੇ ਅੱਗੇ ਵੀ ਆਉਂਦੇ ਨੇ, ਪਰ ਕਿਉਂ ਪੈਰ ਪਛਾਂ ਕਰ ਜਾਂਦੇ ਨੇ ਇਹ ਸਾਨੂੰ ਪਤਾ ਆ, ਕਿਉਂਕਿ ਪੁਲਿਸ ਉਹਨਾਂ ਦਾ ਸਾਥ ਨਹੀਂ ਦਿੰਦੀ।
ਜੀ।
ਹੁਣ ਜਿਹੜਾ ਤਾਂ ਗਲਤੀ ਦੇ ਨਾਲ ਵਿਚਾਰਾ ਫਸ ਜਾਂਦਾ ਆ ਨਸ਼ਿਆਂ ਦੇ ਵਿੱਚ, ਜਾਂ ਫਿਰ ਕਹਿ ਲਓ ਕਿ ਨਸ਼ੇ ਵੇਚਦੇ ਉਹਨੂੰ ਗਲਤੀ ਦੇ ਨਾਲ ਫਸਾ ਦਿੱਤਾ ਜਾਂਦਾ ਹੈ ਕਿਸੇ ਦੇ ਵੱਲੋਂ ਝੂਠੇ ਕੇਸ ਦੇ ਵਿੱਚ, ਉਹ ਤਾਂ ਵਿਚਾਰਾ ਕਦੇ ਵੀ ਜ਼ਿੰਦਗੀ ਭਰ ਜੇਲ੍ਹ ਤੋਂ ਬਾਹਰ ਹੀ ਨਹੀਂ ਆ ਪਾਉਂਦਾ, ਹਨਾ।
ਹੂੰ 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 ਹਾਂ,
ਤੇ ਜਿਹੜੇ ਅਸਲੀ ਦੇ ਵਿੱਚ ਨਸ਼ਾ ਵੇਚਦੇ ਨੇ, ਨਸ਼ਾ ਤਸਕਰ ਹੁੰਦੇ ਨੇ, ਉਹ ਮੈਨੂੰ ਲੱਗਦਾ ਹੈ ਕਿ ਰਾਤ ਕੱਟਣੀ ਵੀ ਉਹਨਾਂ ਦੇ ਲਈ ਕੋਈ ਉਹ ਕਹਿ ਸਕਦੇ ਕਿ ਔਖੀ ਗੱਲ ਨਹੀਂ ਹੈਗੀ।
ਇਹ ਬੜੇ ਗਾਣੇ ਆਏ ਆ ਕਿ ਫੋਨ ਆਉਣਗੇ ਵੀ ਇੱਕ ਰਾਤ ਨਾਲ ਰੋਟੀਆਂ ਖਾਨਾ ਜੇਲ੍ਹ ਦੀਆਂ, ਬੜੇ ਗਾਣੇ ਸੱਚਾਈ ਦੇਖ ਕੇ ਹੀ ਆਏ ਆ ਭਾਈ।
ਜੇਲ੍ਹਾਂ ਵਿੱਚ ਫੋਨ ਆਉਣਗੇ। ਜੀ। ਜੀ। ਜੀ, ਬਿਲਕੁਲ ਹੋ ਰਿਹਾ ਆ ਜੋ।
ਉਹ ਜੋ ਜਿੱਦਾਂ ਜਿੱਦਾਂ ਦਾ ਜੋ ਸਮਾਜ ਬਣਾਈ ਜਾ ਰਹੇ ਆ, ਉਦੋਂ ਉਦੋਂ ਦੇ ਗਾਣੇ ਆਣ ਡਏ ਆ।
ਜੀ।
ਹੁਣ ਗੱਲ ਕਰਦੇ ਆ ਤੁਸੀਂ ਕਿ ਬੰਦਾ ਨਸ਼ਿਆਂ ਦੇ ਵਿੱਚ ਫਸ ਜਾਂਦਾ, ਉਹ ਤਸਕਰ ਤੁਸੀਂ ਫੜ ਲੈਂਦੇ ਹੋ, ਬੜੀਆਂ FIR ਦਰਜ ਹੋ ਜਾਂਦੀਆਂ।
ਹੂੰ। ਜੀ।
ਸੱਚ ਜਾਣਿਓ ਵਿਚਾਰੇ ਤਸਕਰ ਨਹੀਂ ਹੈਗੇ, ਉਹ ਪੀੜਤ ਹੀ ਆ।
ਜੀ। ਜੀ। ਪੀੜਤ ਨੇ, ਬਿਲਕੁਲ।
ਇੱਕ ਕਿਸੇ ਘਰ ਦਾ ਮੁੰਡਾ, ਉਹਨੂੰ ਚੱਕ ਕੇ ਵਰਗਲਾ ਕੇ ਤੁਸੀਂ ਨਸ਼ਿਆਂ ਤੇ ਲਾਤਾ।
ਹੂੰ।
ਜੇਕਰ ਨਸ਼ਿਆਂ ਤੇ ਲਾਤਾ, ਪਹਿਲਾਂ ਤੁਸੀਂ ਉਹਨੂੰ ਆਪ ਪੱਲਿਓਂ ਫ੍ਰੀ ਦਿੱਤਾ, ਫ੍ਰੀ ਦੇ ਕੇ ਉਹਨੂੰ ਚਾਟੇ ਲਾ ਲਿਆ, ਚਾਟੇ ਲਾ ਕੇ ਉਹਨੇ ਆਪਣੀ ਮਾਂ ਦੇ ਕੰਨਾਂ 'ਚੋਂ ਬਾਲੀਆਂ ਲਾਹ ਲਈਆਂ, ਘਰੋਂ ਕੁੱਟ ਕਟਾਪਾ ਕਰਕੇ ਪੈਸੇ ਲਿਆਉਂਦਾ ਰਿਹਾ, ਭਾਂਡੇ ਵੇਚਦਾ ਰਿਹਾ, ਡਰਮ ਦਾਣਿਆਂ ਦੇ ਵਿੱਚੋਂ ਦਾਣੇ ਕੱਢ ਕੇ ਲਿਆ ਕੇ ਆਪਣਾ ਤੁਹਾਨੂੰ ਦਿੰਦਾ ਰਿਹਾ, ਕਦੇ ਪਿਓ ਦਾ ਸਾਈਕਲ ਵੇਚਤਾ, ਕਦੇ ਸਕੂਟਰ ਵੇਚਤਾ।
ਹੂੰ।
ਇੱਥੋਂ ਤੱਕ ਕਿ ਇੱਕ ਮਕਾਨ ਦੀ ਵੀਡੀਓ ਤੁਸੀਂ ਦੇਖੀ ਹੋਣੀ ਆ ਕਿ ਜਿਹੜੇ ਤਿੰਨੇ ਹੀ, ਦੋ ਭਰਾ ਤੇ ਮਾਂ, ਤਿੰਨੇ ਜਣੇ ਨਸ਼ੇ ਦੇ ਆਦੀ ਸੀ, ਜਿਹੜੇ ਕਿ ਆਪਣੇ ਘਰ ਦੀਆਂ ਚੁਗਾਠਾਂ ਤੱਕ ਵੇਚ ਗਏ।
ਜੀ। ਹੂੰ।
ਉਹ ਵਿਚਾਰੇ ਜਿਹੜੇ ਚੁਗਾਠਾਂ ਤੱਕ ਵੇਚ ਗਏ, ਉਹ ਫਿਰ ਕੀ ਕਰਦੇ? ਜਦੋਂ ਆਪਦੇ ਘਰ ਦੇ ਸਾਰੇ ਕਿੰਗਰੇ ਵੀ ਢਾਹ ਦਿੰਦੇ ਆ ਤਾਂ ਫਿਰ ਉਹ ਦੂਸਰਿਆਂ ਦੀਆਂ ਕੰਨਾਂ 'ਚੋਂ ਵਾਲੀਆਂ ਧੂੰਹਦੇ ਆ।
ਜੀ।
ਜਾਂ ਜੇ ਇਹ ਨਹੀਂ ਕੰਮ ਕਰ ਸਕਦੇ, ਫਿਰ ਉਹ ਕੀ ਕਰਦੇ ਆ? ਨਸ਼ਾ ਲੈਂਦੇ ਆ, ਉਹਦੀਆਂ ਬਣਾ ਕੇ ਪੁੜੀਆਂ ਤਿੰਨ ਚਾਰ, ਫਿਰ ਉਹ ਗਾਂਹ ਵੇਚਦੇ ਆ।
ਵੇਚਦੇ ਆ।
ਉਹ ਤਸਕਰ ਨਹੀਂ ਹੈਗੇ।
ਜੀ।
ਤਸਕਰ ਉਹ ਕੌਣ ਆ? ਤਸਕਰ ਉਹ ਆ ਜਿਨ੍ਹਾਂ ਦੇ ਕੋਲੋਂ ਲੈ ਕੇ ਆਏ ਆ, ਜਿਨ੍ਹਾਂ ਦੀਆਂ ਕੋਠੀਆਂ ਪੈ ਰਹੀਆਂ ਆ, ਜਿਨ੍ਹਾਂ ਦੇ ਬਨੇਰੇ ਢਹਿ ਗਏ ਆ, ਜਿਨ੍ਹਾਂ ਦੀਆਂ ਚੁਗਾਠਾਂ ਪੈ ਗਈਆਂ।
ਜੋ ਸਪਲਾਈ ਕਰ ਰਹੇ ਹੋ। ਜੀ।
ਤਸਕਰ ਉਹ ਨਹੀਂ।
ਹੂੰ।
ਸਰਕਾਰ ਜੀ ਸਮਝੋ, ਤਸਕਰ ਕੌਣ ਆ?
ਜੀ। ਬਿਲਕੁਲ।
ਇੱਥੇ ਤਸਕਰਾਂ ਨੂੰ ਫੜ ਕੇ ਉਹਨਾਂ ਦੇ ਘਰਾਂ ਦੇ ਉੱਪਰ ਬੁਲਡੋਜ਼ਰ ਚਲਾਓ, ਤਾਂ ਜਾ ਕੇ ਇਹਨਾਂ ਨਸ਼ਿਆਂ ਨੂੰ ਠੱਲ ਪੈਣੀ ਆ।
ਹੂੰ।
ਅਸੀਂ ਤੁਹਾਡੀ ਇਸ ਕਾਰਵਾਈ ਦੀ ਸਿਫਤ ਕਰਦੇ ਹਾਂ, ਤੁਹਾਡੀ ਇਹ ਕਾਰਵਾਈ ਸਲਾਹੁਣਯੋਗ ਆ ਕਿ ਚਲੋ ਯਾਰ ਦੇਰ ਆਏ ਦਰੁਸਤ ਆਏ, ਤੁਸੀਂ ਇਸ ਕਾਰਵਾਈ ਨੂੰ ਹੁਣ ਛੱਡਿਓ ਨਾ।
ਜੀ। ਹੂੰ।
ਜੇਕਰ ਨਸ਼ਿਆਂ ਵਿਰੁੱਧ ਯੁੱਧ ਛੇੜਿਆ ਆ ਤਾਂ ਇਹਨੂੰ ਕਿਸੇ ਅੰਜਾਮ ਤੇ ਲੈ ਕੇ ਜਾਇਓ।
ਹੂੰ।
ਉਹਨਾਂ ਸਿਆਸਤਦਾਨਾਂ ਵਾਂਗੂ ਨਾ ਕਰਿਓ ਕਿ ਜਿਹੜੇ ਸਿਰਫ ਮੁੱਦੇ ਚੱਕ ਸਕਦੇ ਆ ਪਰ ਉਹਨੂੰ ਅੰਜਾਮ ਤੀਕਰ ਨਹੀਂ ਲੈ ਕੇ ਜਾ ਸਕਦੇ।
ਹੂੰ।
ਜੇਕਰ ਤੁਸੀਂ ਅੱਜ ਇਸ ਯੁੱਧ ਨੂੰ ਕਿਸੇ ਅੰਜਾਮ ਤੇ ਨਾ ਲੈ ਕੇ ਗਏ, ਕਿਸੇ ਤੁਸੀਂ ਮੁਕਾਮ ਤੇ ਨਾ ਲਿਆ ਕੇ ਖੜਾ ਕੀਤਾ, ਕੋਈ ਫੈਸਲਾ ਨਾ ਕੱਢਿਆ, ਤੇ ਹਾਲ ਪਤਾ ਕੀ ਹੋਣਾ।
ਹੂੰ।
ਇੱਕ ਵਾਰ ਇਹ ਕਿਸੇ ਦੇਸ਼ ਦੀ ਟੀਮ ਦਾ ਕੋਈ ਮੈਚ ਲੱਗਾ ਹੋਇਆ ਸੀਗਾ, ਮੈਚ ਲੱਗਾ ਹੋਇਆ ਸੀ, ਉੱਥੇ ਉਸ ਦੇਸ਼ ਦਾ ਰਾਜਾ ਉਹ ਮੈਚ ਦੇਖਣ ਚਲਾ ਗਿਆ।
ਅੱਛਾ। ਹੂੰ।
ਜਦੋਂ ਦੇਖਿਆ ਉਹਨੇ ਕਹਿੰਦਾ ਕਿ ਕੀ ਰਿਜ਼ਲਟ ਨਿਕਲਿਆ ਯਾਰ? ਕਹਿੰਦਾ ਦੋਨੋਂ ਟੀਮਾਂ ਬਰਾਬਰ ਰਹਿ ਗਈਆਂ। ਕਹਿੰਦਾ ਆਪਣੀ ਟੀਮ ਨੂੰ ਸੱਦੋ।
ਅੱਛਾ।
ਆਪਣੀ ਟੀਮ ਨੂੰ ਸੱਦ ਲਿਆ ਉਹਨੇ ਰਾਤ ਨੂੰ, ਕਹਿੰਦਾ ਖਾਣੇ ਖੁਣੇ ਤੇ ਨਾ ਸੱਦੋ ਸਾਰਿਆਂ ਨੂੰ। ਉਹਨੇ ਸੱਦ ਲਿਆ, ਕਹਿੰਦਾ ਹਾਂ ਬਈ ਮੁੰਡਿਓ ਕੀ ਰਿਜ਼ਲਟ ਕੱਢਿਆ ਤੁਸੀਂ? ਕਹਿੰਦਾ ਜੀ ਅਸੀਂ ਬਰਾਬਰ ਹੀ ਰਹਿ ਗਏ। ਕਹਿੰਦਾ ਕੀ ਮਤਲਬ? ਕਹਿੰਦਾ ਨਾ ਜਿੱਤੇ ਤੇ ਨਾ ਹਾਰੇ। ਕਹਿੰਦਾ ਅੱਛਾ, ਕਿੰਨੀ ਦੇਰ ਮੈਚ ਚੱਲਿਆ? ਕਹਿੰਦਾ ਜੀ 1.5 ਘੰਟਾ। ਕਹਿੰਦਾ ਅੱਛਾ, ਕਿੰਨੇ ਬੰਦੇ ਆਏ ਸੀ ਦੇਖਣ? ਕਹਿੰਦਾ ਜੀ ਘੱਟੋ ਘੱਟ 50,000 ਬੰਦਾ ਸੀਗਾ। ਕਹਿੰਦਾ ਓਕੇ 50,000 ਆ ਜਾਓ, ਕਹਿੰਦਾ ਲਾਈਨ 'ਚ ਲੱਗੋ, ਇਹਨਾਂ ਨੂੰ ਗੋਲੀ ਮਾਰ ਦਿਓ। ਕਹਿੰਦਾ ਯਾਰ 50,000 ਬੰਦਿਆਂ ਨੂੰ 1.5 ਘੰਟੇ ਦੇ ਨਾਲ ਗੁਣਾ ਕਰ ਲਓ, ਤੁਸੀਂ ਮੇਰੇ ਦੇਸ਼ ਦੀਆਂ ਇੰਨੀਆਂ ਦਿਹਾੜੀਆਂ ਬਰਬਾਦ ਕਰਤੀਆਂ, ਇੰਨਾ ਮੇਰਾ ਸਮਾਂ ਜ਼ਾਇਆ ਕਰ ਦਿੱਤਾ, ਤੇ ਤੁਸੀਂ ਰਿਜ਼ਲਟ ਕੀ ਕੱਢਿਆ?
ਹੂੰ। ਜੀ। ਹੂੰ, ਬਰਾਬਰ।
ਬਰਾਬਰ।
ਜੀ।
ਜੇਕਰ ਤੁਸੀਂ ਬਰਾਬਰ ਰਹਿਣਾ ਤਾਂ ਫਿਰ ਤੁਹਾਡਾ ਰਿਜ਼ਲਟ ਕਿਸੇ ਮਾਇਨੇ 'ਚ ਆਉਣਾ ਨਹੀਂ।
ਹੂੰ, ਬਿਲਕੁਲ ਸਹੀ ਕਿਹਾ।
ਹੁਣ ਤੇ ਕਰੋ ਜਾਂ ਮਰੋ ਵਾਲੀ ਨੀਤੀ ਆ।
ਹੂੰ, ਜੀ।
ਹੁਣ ਸਾਨੂੰ ਇੱਥੇ ਕੋਈ ਨਾ ਕੋਈ ਰਿਜ਼ਲਟ ਕੱਢ ਕੇ ਦੇਣਾ ਪੈਣਾ, ਨਹੀਂ ਤਾਂ ਸਮਝਾਂਗੇ ਕਿ ਸਮਾਂ ਤੁਸੀਂ ਖਰਾਬ ਕਰ ਦਿੱਤਾ ਹੈ।
ਹੂੰ। ਬਿਲਕੁਲ, ਲੋਕਾਂ ਨੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਾ, ਉਹ ਬਣਾਈ ਵੀ ਜ਼ਿਆਦਾਤਰ ਇਸੇ ਕਰਕੇ ਸੀ ਕਿ ਹੋ ਸਕਦਾ ਹੈ ਕਿ ਸਾਡੇ ਪੁੱਤ ਜਿਹੜੇ ਨੇ ਉਹ ਨਸ਼ੇ ਦਾ ਖਹਿੜਾ ਛੱਡ ਦੇਣ, ਕਿਉਂਕਿ ਬਹੁਤ ਸਾਰੇ ਮਾਵਾਂ ਦੇ ਪੁੱਤ ਜਿਹੜੇ ਨੇ ਉਹ ਜਹਾਨੋਂ ਤੁਰ ਗਏ ਨੇ, ਬਹੁਤ ਸਾਰੇ ਘਰ ਬਰਬਾਦ ਹੋ ਗਏ।
ਹੂੰ ਜੀ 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 ਬਿਲਕੁਲ, ਸਾਨੂੰ ਇਹ ਹਾਂ ਸਾਨੂੰ ਇਹਨਾਂ ਦੇ ਉੱਪਰ ਹੈ ਨਾ ਜੀ, ਇਕੱਲੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਸਾਡੀ ਅਪੀਲ ਆ, ਬੇਨਤੀ ਆ, ਸਾਡੇ ਸੂਬੇ ਦੇ ਉਹ ਸਾਰਾ ਕਰਤਾ ਧਰਤਾ ਨੇ, ਉਹਨਾਂ ਦੇ ਹੱਥ ਅਸੀਂ ਵਾਗਡੋਰ ਦਿੱਤੀ ਆ ਕਿ ਲਓ ਭਾਈ ਤੁਸੀਂ ਜਾਗੋ, ਅਸੀਂ ਸੌਣਾ ਆ, ਠੀਕ ਹੈ ਨਾ?
ਹੂੰ। ਹੂੰ। ਜੀ। ਜੀ।
ਅਸੀਂ ਤਾਂ ਇਸੇ ਕਰਕੇ ਪੰਜਾਬ ਸੰਭਾਲਿਆ।
ਬਿਲਕੁਲ।
ਸੋ ਸਾਡੀ ਇਹ ਬੇਨਤੀ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਿ ਜਿੱਥੇ ਤੁਸੀਂ ਨਸ਼ਿਆਂ ਦੇ ਪ੍ਰਤੀ ਸੁਚੇਤ ਹੋਏ ਹੋ, ਦੌੜ ਲੱਗੀ ਹੋਈ ਹੈ, ਨਸ਼ਿਆਂ ਵਿਰੁੱਧ ਯੁੱਧ ਜਿਹੜਾ ਤੁਸੀਂ ਛੇੜਿਆ ਹੋਇਆ, ਉੱਥੇ ਨਾਲ ਦੀ ਨਾਲ ਅਸੀਂ ਗੱਲ ਉਸ ਬੱਚੇ ਦੀ ਵੀ ਕਰ ਲਈਏ ਜਿਸ ਬੱਚੇ ਨੂੰ ਗੋਲੀਆਂ ਲੱਗੀਆਂ, 14 ਸਾਲ ਦਾ ਇੱਕ ਨੌਜਵਾਨ ਆ ਜਿਹਨੇ ਦੇਸ਼ ਦਾ ਵੱਡਾ ਖਿਡਾਰੀ ਬਣਨਾ ਸੀ, ਉਹ ਮਾਪਿਆਂ ਦਾ ਬੱਚਾ ਜਿਹੜਾ ਖੇਡ ਦੇ ਮੈਦਾਨ ਦੇ ਵਿੱਚ ਗੋਲੀਆਂ ਚੱਲੀਆਂ ਉਹ ਮਰ ਗਿਆ, ਜਿੱਥੇ ਹੋਰ ਬਹੁਤ ਸਾਰੇ ਖਿਡਾਰੀ ਨੇ ਜਿਹੜੇ ਉਹ ਸਾਡੇ ਖੇਡ ਦੇ ਮੈਦਾਨਾਂ ਦੇ ਵਿੱਚ ਮਰ ਗਏ।
ਹੂੰ। ਜੀ। ਹੂੰ। ਜੀ। ਹੂੰ।
ਯੁੱਧ ਹੁਣ ਉਹਨਾਂ ਦੇ ਖਿਲਾਫ ਵੀ ਛੇੜਨਾ ਪੈਣਾ।
ਬਿਲਕੁਲ।
ਕੁਛ ਆਪਣੀ ਬੁਲਡੋਜ਼ਰ ਨੁਮਾ ਸਕੀਮ ਲੈ ਕੇ ਆਓ ਇਦਾਂ ਦੇ ਲੋਕਾਂ ਦੇ ਖਿਲਾਫ ਵੀ।
ਹੂੰ।
ਮੈਂ ਬਹੁਤ ਚੰਗਾ ਕਹਿਣਾ ਕਿ ਜਿਹੜਾ ਉਹ ਜੋ ਕੱਲ ਕੰਮ ਹੋਇਆ, ਬੱਚਾ ਛੁਡਾਇਆ ਅਗਵਾਕਾਰਾਂ ਦੇ ਹੱਥੋਂ ਔਰ ਉੱਥੇ ਪੁਲਿਸ ਮੁਕਾਬਲਾ ਹੋਇਆ, ਪੁਲਿਸ ਦੇ ਲਈ ਵਧਾਈ ਹੈ ਕਿ ਉਹਨਾਂ ਨੇ ਬੜੀ ਮੁਸਤੈਦੀ ਦੇ ਨਾਲ, ਬੜੀ ਚੰਗੇ ਤਰੀਕੇ ਤੇ ਸਲੀਕੇ ਦੇ ਨਾਲ ਇੱਕ ਅੱਛੇ ਆਪਣੀ ਸਬੂਤ ਦਿੰਦਿਆਂ ਹੋਇਆ ਆਪਣੀ ਸੂਝ-ਬੂਝ ਦਾ ਬੱਚਾ ਵੀ ਸਹੀ ਸਲਾਮਤ ਉਹਨਾਂ ਦੇ ਘਰ ਪਹੁੰਚਾ।
ਬਿਲਕੁਲ, ਬਹੁਤ ਸੋਹਣਾ ਕੰਮ ਸੀ। ਜੀ। ਜੀ। ਜੀ।
ਇਸ ਗੱਲ ਲਈ ਪੰਜਾਬ ਪੁਲਿਸ ਨੂੰ ਵਧਾਈ ਹੈ, ਮਾਨਯੋਗ ਡੀਜੀਪੀ ਸਾਹਿਬ ਨੂੰ ਵਧਾਈ ਹੈ।
ਹੂੰ।
ਔਰ ਜਿਹੜੇ ਇਸ ਆਪਰੇਸ਼ਨ ਦੇ ਵਿੱਚ ਤਿੰਨਾਂ ਜ਼ਿਲ੍ਹਿਆਂ ਦੇ ਪੁਲਿਸ ਲੱਗੀ ਰਹੀ, ਪੁਲਿਸ ਮੁਖੀ ਲੱਗੇ ਰਹੇ, ਸਰਦਾਰ ਢਿੱਲੋਂ ਸਾਹਿਬ ਜਿਹੜੇ, ਸਿੱਧੂ ਸਾਹਿਬ ਮਾਫ ਕਰਨਾ, ਉਹ ਲੱਗੇ ਰਹੇ, ਉਹ ਬਹੁਤ ਅੱਛਾ ਕੰਮ ਕੀਤਾ ਉਹਨਾਂ ਨੇ, ਬਹੁਤ ਚੰਗੀ ਗੱਲ ਹੈ, ਵਧਾਈ ਹੈ।
ਹੂੰ। ਜੀ। ਜੀ। ਹੂੰ।
ਪਰ ਅਸੀਂ ਵਧਾਈ ਮੁੱਖ ਮੰਤਰੀ ਸਾਹਿਬ ਨੂੰ ਦੇਣੀ ਚਾਹੁੰਦੇ ਹਾਂ, ਦੇਣੀ ਚਾਹੁੰਦੇ ਹਾਂ, ਪਰ ਲੈ ਲਓ ਵਧਾਈ, ਜੇ ਤੁਸੀਂ ਲੈ ਸਕਦੇ ਹੋ ਤਾਂ ਲੈ ਲਿਓ, ਅਸੀਂ ਵਧਾਈਆਂ ਦੇਵਾਂਗੇ।
ਹੂੰ। ਲੈਣੀ ਜੀ, ਜੀ।
ਪਰ ਸਾਡਾ ਇਹ ਦੁੱਖ, ਸਾਡਾ ਇਹ ਕੋੜ, ਸਾਡੇ ਅੰਦਰਲਾ ਜਿਹੜਾ ਰੋਣਾ ਹੈ ਨਾ, ਉਹ ਬਹੁਤ ਆਉਂਦਾ ਆ।
ਬਿਲਕੁਲ। ਹੂੰ। ਹੂੰ। ਜੀ।
ਅਸੀਂ ਖੁਸ਼ੀ ਦੇ ਹੰਝੂ ਰੋਣੇ ਚਾਹੁੰਦੇ ਹਾਂ।
ਬਿਲਕੁਲ।
ਬਹੁਤ ਰੋ ਲਿਆ ਸੀ, ਬੈਣ ਬਹੁਤ ਪਾ ਲਿਆ, ਪਿੱਟ ਸਿਆਪੇ ਬਹੁਤ ਪੈ ਗਏ, ਸਾਡੇ ਚੁੱਲ੍ਹਿਆਂ 'ਚ ਘਾਹ ਉੱਗ ਚੁੱਕਿਆ।
ਹੂੰ।
ਹੁਣ ਜੇਕਰ ਤੁਸੀਂ ਲੱਗੇ ਆ ਤੇ ਕੰਮ ਕਰਕੇ ਹਟਿਓ, ਉੱਦਾਂ ਨਾ ਹਟਿਓ, ਸਾਨੂੰ ਕੋਈ ਨਤੀਜਾ ਚਾਹੀਦਾ।
ਜੀ। ਜੀ। ਬਿਲਕੁਲ। ਹੁਣ ਦੇਖੋ, ਕੱਲ ਦਾ ਜੋ ਬੱਚਾ ਜਿਹੜਾ ਸੀਗਾ, ਜਦੋਂ ਆਪਣੀ ਮਾਂ ਦੇ ਕੋਲ ਪਹੁੰਚਿਆ ਤਾਂ ਉਸ ਬੱਚੇ ਦੇ ਪਿਓ ਨੇ ਇੱਕ ਗੱਲ ਕਹੀ, ਬੜੀ ਸੋਹਣੀ ਗੱਲ ਸੀ।
ਜੀ। ਹੂੰ।
ਕਹਿੰਦਾ ਮੇਰਾ ਤਾਂ ਯਾਰ ਨਜ਼ਰੀਆ ਹੀ ਬਦਲ ਗਿਆ ਪੰਜਾਬ ਪੁਲਿਸ ਦੇ ਲਈ ਤੇ ਸਰਕਾਰ ਦੇ ਲਈ।
ਹੂੰ। ਹੂੰ।
ਕਹਿੰਦਾ ਮੈਂ ਤਾਂ ਯਾਰ ਪਤਾ ਨਹੀਂ ਕੀ ਸੋਚਦਾ ਹੁੰਦਾ ਸੀ ਕਿ ਇਹਨਾਂ ਨੇ ਤਾਂ ਕੱਖ ਨਹੀਂ ਕਰਨਾ, ਹਨਾ, ਪਰ ਮੇਰਾ ਤਾਂ ਨਜ਼ਰੀਆ ਹੀ ਬਦਲ ਗਿਆ ਜਦੋਂ ਮੇਰਾ ਬੱਚਾ ਮੇਰੇ ਕੋਲ ਆ ਗਿਆ।
ਜੀ ਜੀ। ਹੂੰ।
ਇਹਨਾਂ ਨੇ ਇੱਕ ਦਿਨ ਵੀ ਮੇਰੇ ਬੱਚੇ ਨੂੰ ਮੇਰੇ ਕੋਲੋਂ ਦੂਰ ਨਹੀਂ ਰਹਿਣ ਦਿਆ, 24 ਘੰਟੇ ਦੇ ਅੰਦਰ ਅੰਦਰ ਕਾਰਵਾਈ ਹੋ ਗਈ।
ਹੂੰ। ਮੈਂ ਤੁਹਾਨੂੰ ਇੱਕ ਹੁਣ ਇੱਥੇ ਇੱਕ ਹੋਰ ਗੱਲ ਦੱਸਦਾ, ਨਜ਼ਰੀਆ ਕਿਉਂ ਬਦਲਿਆ।
ਜੀ।
ਆਮ ਤੌਰ ਤੇ ਸਾਡੇ ਨਾਲ ਹੁੰਦਾ ਇਦਾਂ ਹੀ ਆ, ਮਾਫ ਕਰਨਾ ਮੈਂ ਸਾਰੀ ਪੁਲਿਸ ਨੂੰ ਨਹੀਂ ਕਹਿ ਰਿਹਾ, ਪਰ ਅਮੂਮਨ ਪੁਲਿਸ ਇਦਾਂ ਹੀ ਕਰਦੀ ਆ।
ਹੂੰ। ਜੀ। ਹੂੰ।
ਤੁਹਾਡਾ ਕੋਈ ਸਾਈਕਲ ਸਕੂਟਰ ਚੋਰੀ ਹੋ ਜਾਵੇ, ਤੁਹਾਡੀ ਉਹ ਰਪਟ ਨਹੀਂ ਲਿਖਦੇ, ਤੁਹਾਡੀਆਂ ਕੰਨਾਂ ਦੇ ਵਿੱਚੋਂ ਬਾਲੀਆਂ ਧੂ ਹੋ ਜਾਣ, ਰਪਟ ਨਹੀਂ ਲਿਖਦੇ।
ਨਹੀਂ ਲਿਖਦੇ। ਉਹ ਕਹਿੰਦੇ ਸੀ ਵਿਹਲੇ ਥੋੜ੍ਹੋਂ ਇੰਨੇ।
ਉਹ ਕਹਿੰਦੇ ਸਾਡਾ ਕ੍ਰਾਈਮ ਰੇਟ ਵੱਧਦਾ ਹੈ।
ਜੀ, ਬਿਲਕੁਲ।
ਜੇ ਤੁਹਾਡੇ ਏਰੀਆ ਦੇ ਵਿੱਚ ਕ੍ਰਾਈਮ ਹੋ ਰਿਹਾ ਤਾਂ ਫਿਰ ਕ੍ਰਾਈਮ ਰੇਟ ਵਧਣਾ ਹੀ ਹੈ।
ਹੂੰ।
ਇਹ ਕੰਮ ਨਹੀਂ ਕਰਦੇ।
ਜੀ।
ਠੀਕ, ਹੁਣ ਆ ਜਾਓ, ਜਿੱਦਣ ਮਹਾਰਾਣੀ ਪ੍ਰਨੀਤ ਕੌਰ ਦੇ ਖਾਤੇ ਦੇ ਵਿੱਚੋਂ 25,000 ਰੁਪਈਆ ਚੋਰੀ ਹੋ ਜਾਂਦਾ ਹੈ, ਬੰਦਾ ਜਾ ਕੇ 24 ਘੰਟੇ ਦੇ ਵਿੱਚ ਤੁਸੀਂ ਯੂਪੀ ਤੋਂ ਫੜ ਲੈਂਦੇ ਹੋ।
ਹੂੰ।
ਤੇ ਜੇਕਰ ਮੇਰੇ ਵਰਗੇ ਦੇ ਕਿਸੇ ਦੇ ਖਾਤੇ ਦੇ ਵਿੱਚੋਂ ਲੱਖ 2 ਲੱਖ ਇੱਕ ਬੰਦੇ ਦੀ ਪੂਰੀ ਦੀ ਪੂਰੀ ਪੈਨਸ਼ਨ ਉਡਾ ਕੇ ਲੈ ਗਏ, ਉਹ ਉਹਦੇ ਖਾਤੇ ਦੇ ਵਿੱਚੋਂ, ਤੇ ਉਹ ਬੰਦਾ ਕਿਉਂ ਨਹੀਂ ਫੜ ਹੋਇਆ ਬਈ?
ਜੀ। ਹੂੰ, ਬਿਲਕੁਲ।
ਕੀ ਤੁਹਾਡਾ ਕਾਨੂੰਨ ਜਿਹੜਾ ਵੱਡਿਆਂ ਵਾਸਤੇ ਆ?
ਜੀ।
ਕੀ ਤੁਹਾਡਾ ਕਾਨੂੰਨ ਸਿਰਫ ਵੀਆਈਪੀ ਵਾਸਤੇ ਆ?
ਹੂੰ।
ਤੁਸੀਂ ਕਾਨੂੰਨ ਸਾਰਿਆਂ ਦੇ ਵਾਸਤੇ ਇੱਕੋ ਜਿਹਾ ਕਰੋ।
ਜੀ।
ਹੁਣ ਇੱਥੇ ਇੱਕ ਵਾਰੀ ਇੱਕ ਪ੍ਰਬੀਰ ਹੱਤਿਆ ਅਗਵਾ ਕਾਂਡ ਹੋਇਆ ਸੀ, ਉਹਦੇ ਵਿੱਚ ਵੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਮੈਨੂੰ ਇਹ ਬੰਦੇ 24 ਘੰਟੇ ਦੇ ਵਿੱਚ ਚਾਹੀਦੇ, ਮਿਲ ਗਏ।
ਹੂੰ, ਮਿਲ ਗਏ।
ਹੁਣ ਇਸੇ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਖਾਸ ਫੋਕਸ ਕੀਤਾ, ਉੱਤੇ ਪੈਣੀ ਨਜ਼ਰ ਰੱਖੀ ਕਿ ਮੈਂ ਮੋਨੀਟਰਿੰਗ ਕਰ ਰਿਹਾ ਇਸ ਮਾਮਲੇ ਦੀ, ਮੈਨੂੰ ਬੱਚਾ ਚਾਹੀਦਾ, ਮਿਲ ਗਿਆ।
ਹੂੰ। ਹਾਂ, ਜੀ। ਮਿਲ ਗਿਆ।
ਸਾਡੇ ਸਾਰਿਆਂ ਦੇ ਉੱਪਰ ਹੀ ਅੱਖ ਰੱਖੋ ਮੁੱਖ ਮੰਤਰੀ ਸਾਹਿਬ, ਤੁਹਾਨੂੰ ਅਸੀਂ ਜ਼ਿੰਮੇਵਾਰੀ ਦਿੱਤੀ ਹੈ, ਤੁਸੀਂ ਹੁਣ ਸਾਡੇ ਕਰਤਾ ਧਰਤਾ ਮਾਂ ਪਿਓ ਆ ਪੂਰੇ ਪੰਜਾਬ ਦੇ।
ਜੀ। ਹੂੰ। ਜੀ।
ਹੁਣ ਤੁਹਾਡੀ ਜ਼ਿੰਮੇਵਾਰੀ ਹੈ ਕਿ ਹਰ ਇੱਕ ਦੇ ਉੱਪਰ ਅੱਖ ਰੱਖਣੀ ਆ। ਜੇਕਰ ਕਿਸੇ ਦੀ ਕਿਸੇ ਗੁਰਦੁਆਰੇ ਦੇ ਵਿੱਚੋਂ, ਮੰਦਰ ਮਸਜਿਦ ਦੇ ਵਿੱਚੋਂ ਕਿਤੇ ਵੀ ਕੋਈ ਚੱਪਲ ਵੀ ਚੋਰੀ ਹੁੰਦੀ ਹੈ ਤਾਂ ਜ਼ਿੰਮੇਵਾਰ ਤੁਸੀਂ ਆ।
ਬਿਲਕੁਲ ਸਹੀ ਕਿਹਾ, ਬਿਲਕੁਲ।
ਸਿਸਟਮ ਤੁਹਾਡੇ ਹੱਥ ਆ।
ਜੀ।
ਤੁਸੀਂ ਕਹਿੰਦੇ ਹੁੰਦੇ ਸੀ ਕਿ ਹਰਾ ਪੈਨ ਮੇਰੀ ਜੇਬ ਤੇ ਟੰਗ ਦਿਓ, ਲਓ ਟੰਗ ਦਿੱਤਾ, ਹੁਣ ਕਰ ਦਿਓ।
ਟੰਗ ਦਿੱਤਾ ਹੈ, ਬਿਲਕੁਲ, ਜ਼ਿੰਮੇਵਾਰੀ ਦੇ ਦਿੱਤੀ ਇੰਨੀ ਵੱਡੀ।
ਹਾਂ ਦੇਖੋ, ਸਾਨੂੰ ਉਹ ਸਿਸਟਮ ਚਾਹੀਦਾ।
ਹੂੰ।
ਕਹਿੰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੇ ਵਿੱਚ ਜਦੋਂ ਕੁੱਤੇ ਦੇ ਗਲ ਦੇ ਵਿੱਚ ਕੈਂਠਾ ਪਾ ਕੇ ਛੱਡ ਦਿੱਤਾ ਜਾਂਦਾ ਸੀ, ਕੁੱਤਾ ਵਾਪਸ ਘੁੰਮ ਕੇ ਆਉਂਦਾ ਸੀ, ਉਹਦੇ ਗਲ ਦੇ ਵਿੱਚ ਸੋਨੇ ਦਾ ਕੈਂਠਾ ਹੁੰਦਾ ਸੀ।
ਹੂੰ।
ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਗੱਲਾਂ ਕਰਦੇ ਸੀਗੇ, ਨਾ ਉਹ ਕੰਮ ਕਰ ਸਕੇ। ਜਿਹੜੇ ਹੁਣ ਕਹਿੰਦੇ ਆ ਕਿ ਇਹਨਾਂ ਨੇ ਨਹੀਂ ਲਿਆਂਦਾ, ਹੁਣ ਲਿਆ ਕੇ ਦਿਓ। ਅਸੀਂ ਉਹੀ ਚਾਹੁੰਦੇ ਆ ਕਿ ਜੇਕਰ ਕੁੱਤੇ ਦੇ ਗਲ ਦੇ ਵਿੱਚ ਵੀ ਸੋਨੇ ਦਾ ਕੈਂਠਾ ਪਾ ਕੇ ਛੱਡ ਦਿਓ, ਸ਼ਾਮ ਨੂੰ ਉਹ ਕੈਂਠਾ ਵਾਪਸ ਆਪਣੇ ਘਰ ਲੈ ਕੇ ਪਹੁੰਚੇ। ਸਾਨੂੰ ਇਦਾਂ ਦਾ ਰਾਜ ਭਾਗ ਚਾਹੀਦਾ।
ਬਿਲਕੁਲ, ਅੰਤ ਦੇ ਵਿੱਚ ਅਸੀਂ ਵੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਦੇਖੋ, ਸਮਾਂ ਬਹੁਤ ਹੋ ਗਿਆ ਹੈ। ਸਮਾਂ ਇਹਨਾਂ ਨੇ ਕਿਹਾ ਸੀਗਾ ਜਦੋਂ ਸਰਕਾਰ ਬਣੀ ਕਿ ਵੀ ਸਾਨੂੰ ਸਮਾਂ ਦਿਓ, ਅਸੀਂ ਸਮਾਂ ਬਹੁਤ ਦੇ ਦਿੱਤਾ ਹੈ। ਲੋਕਾਂ ਨੇ ਹੁਣ ਇਹ ਵੀ ਕਿਹਾ ਕਿ ਅਸੀਂ ਬਹੁਤ ਸਮਾਂ ਦੇ ਦਿੱਤਾ ਹੈ, ਹੁਣ ਵਕਤ ਹੈ ਕੰਮ ਕਰਕੇ ਦਿਖਾਉਣ ਦਾ। ਹੁਣ ਜਿਵੇਂ ਉਸ ਪਿਓ ਦਾ ਨਜ਼ਰੀਆ ਬਦਲਿਆ, ਸਾਡੇ ਸਾਰਿਆਂ ਦਾ ਨਜ਼ਰੀਆ ਸਾਡੇ ਸਾਰਿਆਂ ਦਾ ਨਜ਼ਰੀਆ ਬਦਲ ਜਾਵੇ ਸਰਕਾਰ ਦੇ ਪ੍ਰਤੀ, ਪੁਲਿਸ ਪ੍ਰਸ਼ਾਸਨ ਦੇ ਪ੍ਰਤੀ, ਫੇਰ ਕਿਤੇ ਜਾ ਕੇ ਇੱਕ ਵੱਡਾ ਬਦਲਾਅ ਜਿਹੜਾ ਉਹ ਪੰਜਾਬ ਦੇ ਵਿੱਚ ਆਏਗਾ।
ਬਦਲੇ ਸਾਡੀ, ਬਿਲਕੁਲ ਸਹੀ ਗੱਲ ਹੈ।
ਫਿਲਹਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ ਨੇ, ਤੁਹਾਡਾ ਬਹੁਤ ਬਹੁਤ ਜੀ, ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਅੱਜ ਸਿਰਫ ਇੰਨਾ ਹੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਨਵੇਂ ਐਪੀਸੋਡ ਦੇ ਨਾਲ ਮੁੜ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi TV ਦੇ ਨਾਲ। ਬਹੁਤ ਬਹੁਤ ਧੰਨਵਾਦ।